ਰਾਤ ਤਾਲੇ ਤੋੜ ਕੇ ਅਣਪਛਾਤੇ ਚਾਰ ਆਦਮੀ ਵੜ ਕੇ ਨੁਕਸਾਨ ਕਰ ਗਏ ਜੀ ਬਹੁਤ ਜ਼ਿਆਦਾ। ਹਾਂਜੀ, ਸੀਸੀ ਕੈਮਰਿਆਂ ਦੇ ਵਿੱਚ ਆਏ ਆ ਜੀ।
ਕੋਈ ਪਹਿਚਾਣ ਹੋਈ ਮਾੜੀ?
ਕੋਈ ਸਰ ਪਛਾਣ, ਮੂੰਹ ਬੱਧੇ ਨੇ, ਪਛਾਣ ਨਹੀਂ ਕਿਸੇ ਦੀ ਆ ਪਾਈ।
ਉਹ ਦੋ ਨੇ ਮੀਆਂ ਬੀਬੀ ਕੱਲ ਆਪਣੀ ਲੜਕੀ ਕੋਲ ਭੇਵੇ ਗਏ ਸੀ ਗੁੰਮਥਲੇ, ਇੱਥੋਂ ਕਰੀਬ 1:30 ਵਜੇ ਮਿਲਣ ਵਾਸਤੇ ਗਏ ਸੀ ਤੇ ਬਾਹਰੋਂ ਘਰ ਦਾ ਤਾਲਾ ਲਾ ਗਏ ਸੀ। ਤੇ ਜਦੋਂ ਅੱਜ ਸਵੇਰੇ ਇਹਨਾਂ ਨੂੰ 5 ਵਜੇ ਗੁਆਂਢੀਆਂ ਨੇ ਇਤਲਾਹ ਦਿੱਤੀ ਵੀ ਤੁਹਾਡਾ ਜਿਹੜਾ ਤਾਲਾ ਟੁੱਟਾ ਪਿਆ ਹੈ।
ਸਰ, ਅਸੀਂ ਮਕਾਨ ਲੈ ਰਹੇ ਸੀਗੇ, ਮਕਾਨ ਵਾਸਤੇ ਪੈਸੇ ਰੱਖੇ ਸਨ ਕੁਛ ਭੈਣ ਭਰਾਵਾਂ ਤੋਂ ਇਕੱਠੇ ਕਰਕੇ।
ਸਾਰਾ ਸਮਾਨ ਤੇ ਕਮਰੇ ਦਾ ਸਮਾਨ ਫਰੋਲਿਆ ਪਿਆ ਸੀ। ਫਿਰ ਇਹਨਾਂ ਆਪਣੇ ਤੌਰ ਤੇ ਜਦੋਂ ਦੇਖਿਆ ਵੀ 5 ਤੋਲੇ ਸੋਨਾ ਤੇ 7.5 ਲੱਖ ਕੈਸ਼ ਤੇ ਚਾਰ ਨਾਮਲੂਮ ਲੜਕੇ ਸੀ, ਉਹ ਜਿਹੜੇ ਇੱਥੇ CCTV ਕੈਮਰੇ 'ਚ ਉਹਨਾਂ ਦੀ ਫੋਟੋ ਆਈ ਹੈ।
ਅਸੀਂ ਬੇਟੀ ਕੋਲ ਗਏ ਸੀਗੇ ਜੀ, ਬਸ ਉਸ ਤੋਂ ਮਗਰੋਂ ਰਾਤ ਤਾਲੇ ਤੋੜ ਕੇ ਅਣਪਛਾਤੇ ਚਾਰ ਆਦਮੀ ਵੜ ਕੇ ਨੁਕਸਾਨ ਕਰ ਗਏ ਜੀ ਬਹੁਤ ਜ਼ਿਆਦਾ।
CCTV ਕੈਮਰੇ ਵੇਖੇ?
ਹਾਂਜੀ, ਸੀਸੀ ਕੈਮਰਿਆਂ ਦੇ ਵਿੱਚ ਆਏ ਆ ਜੀ।
ਕੋਈ ਪਹਿਚਾਣ ਹੋਈ ਮਾੜੀ ਮੋਟੀ?
ਕੋਈ ਸਰ ਪਛਾਣ, ਮੂੰਹ ਬੱਧੇ ਨੇ, ਪਛਾਣ ਨਹੀਂ ਕਿਸੇ ਦੀ ਆ ਪਾਈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਸਰ 7.5 ਲੱਖ ਦੇ ਕਰੀਬ ਕੈਸ਼ ਸੀਗਾ ਜੀ, 5 ਤੋਲੇ ਸੋਨਾ ਜੀ।
ਜੇ ਕੋਈ ਪੁੱਛੇ ਇੰਨਾ ਕੈਸ਼ ਕਿਉਂ ਰੱਖਿਆ ਹੋਇਆ ਸੀਗਾ ਘਰੇ?
ਕੈਸ਼ ਸਰ ਅਸੀਂ ਮਕਾਨ ਲੈ ਰਹੇ ਸੀਗੇ, ਮਕਾਨ ਵਾਸਤੇ ਪੈਸੇ ਰੱਖੇ ਸਨ ਕੁਛ ਭੈਣ ਭਰਾਵਾਂ ਤੋਂ ਇਕੱਠੇ ਕਰਕੇ ਇਕੱਠੇ ਤੇ ਅਸੀਂ ਰੱਖੇ ਸੀ ਵੀ ਮਕਾਨ ਲੈਣਾ ਜੀ।
ਹੋਰ ਕਿਸੇ ਤੇ ਤੁਹਾਨੂੰ ਕੋਈ ਸ਼ੱਕ?
ਅਕਸਰ ਮਹੱਲੇ 'ਚ ਤੇ ਤਕਰੀਬਨ ਨਾ ਸਾਡੀ ਨਾ ਕਿਸੇ ਨਾਲ ਕੋਈ ਲੜਾਈ, ਨਾ ਕੋਈ ਝਗੜਾ, ਨਾ ਕੋਈ ਸ਼ੱਕ ਵਾਲਾ ਸਾਡਾ ਹੈ ਨਹੀਂ। ਹੁਣ ਕਿਹਦਾ ਨਾਮ ਰੱਖਿਆ ਜਾਵੇ, ਕਿਉਂ ਮਹੱਲੇ ਦੇ ਵਿੱਚ ਅਸੀਂ 30-35 ਸਾਲ ਤੋਂ ਰਹਿ ਰਹੇ ਹਾਂ ਜੀ, ਕੋਈ ਸਾਡਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ, ਕੋਈ ਲੜਾਈ ਝਗੜਾ, ਕੋਈ ਕਦੀ ਵਾਲ ਵਿੰਗਾ ਨਹੀਂ ਹੋਇਆ ਇਸ ਮਹੱਲੇ ਦਾ ਕਦੀ ਵੀ। ਇਹ ਪਹਿਲਾ ਵਾਕਿਆ ਜਿਹੜਾ ਸਾਡੇ ਨਾਲ।
ਇਹ ਸਾਡੇ ਕੋਲ ਹੁਣੇ ਅੱਧਾ ਘੰਟਾ ਪਹਿਲਾਂ ਇਤਲਾਹ ਆਈ ਹੈ, ਹਰਪਾਲ ਸਿੰਘ ਹੈ, ਹਰਜਿੰਦਰ ਸਿੰਘ ਪੁੱਤਰ ਹਰਪਾਲ ਸਿੰਘ, ਆਪਣੇ ਗਹਿਲ ਕਲੋਨੀ ਪੈਂਦੀ ਹੈ ਨੇੜੇ ਸਰਾਪਤੀ ਚੌਂਕ।
ਹਰਜਿੰਦਰ ਸਿੰਘ।
ਉਹ ਦੋਨੇ ਮੀਆਂ ਬੀਬੀ ਕੱਲ ਆਪਣੀ ਲੜਕੀ ਕੋਲ ਭੇਵੇ ਗਏ ਸੀ ਗੁੰਮਥਲੇ, ਇੱਥੋਂ ਕਰੀਬ 1:30 ਵਜੇ ਮਿਲਣ ਵਾਸਤੇ ਗਏ ਸੀ ਤੇ ਬਾਹਰੋਂ ਘਰ ਦਾ ਤਾਲਾ ਲਾ ਗਏ ਸੀ। ਤੇ ਜਦੋਂ ਅੱਜ ਸਵੇਰੇ ਇਹਨਾਂ ਨੂੰ 5 ਵਜੇ ਗੁਆਂਢੀਆਂ ਨੇ ਇਤਲਾਹ ਦਿੱਤੀ ਵੀ ਤੁਹਾਡਾ ਜਿਹੜਾ ਤਾਲਾ ਟੁੱਟਾ ਪਿਆ ਹੈ ਤੇ ਜਲਦੀ ਘਰ ਆਓ। ਜਦੋਂ ਆ ਕੇ ਨਾ ਆਪਣਾ ਘਰ ਦੇਖਿਆ ਤੇ ਟਰੰਕ ਵਿੱਚ ਇਹਨਾਂ ਦਾ ਸਾਰਾ ਸਮਾਨ ਤੇ ਕਮਰੇ ਦਾ ਸਮਾਨ ਫਰੋਲਿਆ ਪਿਆ ਸੀ। ਫਿਰ ਇਹਨਾਂ ਆਪਣੇ ਤੌਰ ਤੇ ਜਦੋਂ ਦੇਖਿਆ ਵੀ 5 ਤੋਲੇ ਸੋਨਾ ਤੇ 7.5 ਲੱਖ ਕੈਸ਼ ਤੇ ਚਾਰ ਨਾਮਲੂਮ ਲੜਕੇ ਸੀ, ਉਹ ਜਿਹੜੇ ਇੱਥੇ CCTV ਕੈਮਰੇ 'ਚ ਉਹਨਾਂ ਦੀ ਫੋਟੋ ਆਈ ਹੈ ਤੇ ਉਹ ਬਾਹਰਲਾ ਤਾਲਾ ਤੋੜ ਕੇ ਚੋਰੀ ਕਰਕੇ ਲੈ ਗਏ ਨੇ ਤੇ 7.5 ਲੱਖ ਰੁਪਈਆ ਇਹਨਾਂ ਕੋਈ ਮਕਾਨ ਖਰੀਦਣ ਵਾਸਤੇ ਆਪਣੇ ਘਰ ਰੱਖਿਆ ਸੀ। ਤੇ ਮਹੱਲੇ 'ਚ ਜਿਹੜੇ ਕੈਮਰੇ ਲੱਗੇ ਨੇ, ਅਸੀਂ ਸਾਰਿਆਂ ਦੀ CCTV ਵਿੱਚੋਂ ਫੁਟੇਜ ਫਰੋਲ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਅੱਗੇ ਕਾਨੂੰਨੀ ਕੀਤੀ ਜਾਵੇ।
ਮੁੰਡੇ ਮੋਨੇ ਦੀ ਕਿਹੜੇ ਦੇ ਜੀ?
ਮੁੰਡੇ ਕੁਛ ਵਿੱਚੋਂ ਮੋਨੇ ਵੀ ਹੈਗੇ, ਮੂੰਹ ਜੇ ਬੰਨੇ ਹੋਣ, ਰਾਤ ਦਾ ਟਾਈਮ ਹੈ ਤੇ ਕਾਫੀ ਇੱਥੇ ਘੁੰਮਦੇ ਰਹੇ ਨੇ ਅੱਧਾ ਪੌਣਾ ਘੰਟਾ ਗਲੀ 'ਚ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਵੀ ਘਰ ਦੇ?
ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਤੁਹਾਡੇ ਕੋਲ ਘਰੇ ਕੀਮਤੀ ਸਮਾਨ ਹੈ, ਜੇਵਰਾਤ ਵਗੈਰਾ, ਜਾਂ ਤੇ ਉਹਨੂੰ ਆਪਣੇ ਬੈਂਕ ਦੇ ਲੋਕਰ 'ਚ ਰੱਖੋ ਜਾਂ ਕੈਸ਼ ਵਗੈਰਾ ਆਪਣੀ ਬੈਂਕ 'ਚ ਜਮ੍ਹਾਂ ਕਰਾਓ। ਜੇ ਕੋਈ ਲੋੜ ਪੈਂਦੀ ਉਸ ਟਾਈਮ ਕਢਾ ਕੇ ਆਪਣੀ ਵਰਤੋਂ 'ਚ ਕਰੋ, ਕਿਉਂਕਿ ਜਦੋਂ ਬਾਹਰੋਂ ਤਾਲਾ ਕਿਸੇ ਦਾ ਵੇਖ ਕੇ ਅਗਲਾ ਫਿਰ ਦੇਖ ਕੇ ਸ਼ੱਕ ਦੇ ਤੌਰ 'ਤੇ ਉਹ ਕਰਕੇ ਲੈ ਗਿਆ।
ਹਾਂ, ਪੂਰਨ ਸਿੰਘ ਜੀ, ਜਿਹੜੀ ਫਿੰਗਰ ਮਾਹਰ ਪ੍ਰਿੰਟ।
ਹਾਂ, ਉਹ ਦੱਸਣਾ ਭੁੱਲ ਗਿਆ ਸੀ ਮੈਂ। ਫਿੰਗਰਪ੍ਰਿੰਟ FSL ਜਿਹੜੀ ਸਾਡੀ ਟੀਮ ਹੈ ਫਿੰਗਰਪ੍ਰਿੰਟ ਦੇ ਮਾਹਿਰ ਪਟਿਆਲੇ police ਲਾਈਨ, ਉਹਨਾਂ ਨੂੰ ਅਸੀਂ ਇਤਲਾਹ ਦੇ ਦਿੱਤੀ ਹੈ ਫੋਨ 'ਤੇ ਮੈਂ ਮੌਕੇ ਤੋਂ, ਤੇ ਉਹ ਵੀ ਘੰਟੇ ਡੇਢ ਤੱਕ ਦੇ ਥੋੜ੍ਹੀ ਦੇਰ ਦਾ ਪਹੁੰਚਣ ਵਾਲੇ। ਫਿਰ ਅਸੀਂ ਉਹਨਾਂ ਦੇ ਤੋਂ ਵੀ ਜਾਂਚ ਕਰਾਉਣ ਫਿੰਗਰਪ੍ਰਿੰਟ ਲਵਾਂਗੇ, ਜਿੱਥੇ ਜੋ ਵੀ ਘਰ 'ਚ ਸਮਾਨ ਫੋਲਿਆ ਉਹਨਾਂ ਤੋਂ ਵੀ ਅਸੀਂ ਆਪਣਾ ਸਹਿਯੋਗ ਲਵਾਂਗੇ।